ਗੁਲਜ਼ਾਰ, ਗੁਲਜ਼ਾਰ ਅਹਿਮਦ।
ਹਾਂਜੀ।
ਓ ਪੁੱਤ, ਛੇਤੀ ਆ ਜਾ, ਮੇਰੀ ਗੱਲ ਸੁਣ ਲਾ। ਇਹ ਪੁੱਤ, ਅ, ਅ, ਦੁਬਈ ਤੇ ਉਮਰੇ ਫਰੂਕ ਨੂੰ ਵੀ ਬੁਲਾ ਲਾ। ਉਹ ਪੁੱਤ, ਮੇਰੇ ਕੋਲ ਆ ਜਾਵੋ। ਉਹ ਮੇਰੀ ਸਿਹਤ ਨਹੀਂ ਠੀਕ ਹੈਗੀ, ਮੇਰੇ ਕੋਲ ਬਹਿ ਜਾ, ਮੇਰਾ ਦਿਲ ਨਹੀਂ ਲੱਗਦਾ।
ਉਹ ਬਹਿ ਜਾ ਚੁੱਪ ਕਰਕੇ, ਮੈਂ ਅੱਗੇ ਗੱਲ ਕਰਨ ਲੱਗਾ ਕਿਸੇ ਨਾਲ ਤੇ ਤੂੰ ਵਿੱਚ ਨਾ ਬੋਲਿਆ ਕਰ। ਹਾਂਜੀ, ਅਸਲਾਮ ਅਲੈਕਮ ਚੌਧਰੀ ਸਾਹਿਬ, ਕੀ ਹਾਲ ਚਾਲ ਹੈ? ਠੀਕ ਹੋ? ਹਾਂਜੀ ਭਾਜੀ, ਆ ਜਾਓ। ਅਸੀਂ ਨਾ ਬਣਾ ਲਈ ਸਲਾਹ, ਭਾਈ ਨਾਲ ਗੱਲ ਕਰ ਲਈ ਆ, ਉਹ ਵੀ ਰਾਜ਼ੀ ਹੋ ਗਿਆ ਤੇ ਵੇਚ ਦੇਣੀ ਆ। ਹੁਣ ਕਾਗਜ਼ਾਤ ਸਾਰੇ ਤਿਆਰ ਆ ਤੇ ਤੁਸੀਂ ਵੀ ਅੱਜ ਪਹੁੰਚੋ। ਹਾਂਜੀ ਹਾਂਜੀ, ਭਾਈ ਹੁਣੀ ਵੀ ਉਹ- ਮੈਂ ਕੀਤੀ ਦੁਬਈ ਗੱਲ, ਉਹ ਕਹਿੰਦੇ ਕਰਦੇ ਕੰਮ, ਅਸੀਂ ਹੁਣ ਅਮਰੀਕਾ ਨਿਕਲ ਜਾਣਾ ਯਾਰ, ਬਸ ਦਿਲ ਚੱਲ ਗਿਆ ਇੱਥੋਂ।
ਉਹ ਪੁੱਤ, ਮੇਰੀ ਗੁਲਜ਼ਾਰ ਗੱਲ ਸੁਣ।
ਹਾਂਜੀ, ਠੀਕ।
ਉਹ ਪੁੱਤ, ਉਹ ਜ਼ਮੀਨ ਮਾਂ ਹੁੰਦੀ, ਨਾ ਮਾਂ ਰਹਿਣੀ ਨਾ ਜ਼ਮੀਨ ਰਹਿਣੀ ਆ। ਉਹ ਪੁੱਤ, ਉਹਨੂੰ ਦੁਬਈ ਤੇ ਅ- ਅ- ਉਮਰੇ ਫਰੂਕ ਨੂੰ ਵੀ ਬੁਲਾ ਲਾ।
ਉਹ ਬਹਿ ਜਾ ਚੁੱਪ ਕਰਕੇ, ਹਰ ਟਾਈਮ ਤੇਰਾ ਇਹੀ ਰੌਲਾ ਰਿਹਾ ਸਾਰੀ ਉਮਰ, ਸਾਨੂੰ ਕਿਸੇ ਪਾਸੇ ਨਹੀਂ ਲਾਇਆ ਤੂੰ, ਸਮਝ ਆਈ ਨਾ? ਤੇ ਤੇਰਾ ਹੁਣ ਸਾਨੂੰ ਪਤਾ ਨਹੀਂ ਕੀ ਕਰੇਂਗੀ ਸਾਡੇ ਨਾਲ ਤੂੰ, ਬਸ ਚੁੱਪ ਕਰਕੇ ਰਿਹਾ ਕਰ।
ਉਹ ਪੁੱਤ ਨਾ ਉਹ ਪੁੱਤ, ਨਾ ਜ਼ਮੀਨ ਰਹਿਣੀ ਆ, ਜ਼ਮੀਨ ਵੀ ਮਾਂ ਹੁੰਦੀ ਆ।
ਹੁਣ ਅਸੀਂ ਨਹੀਂ ਆਉਣਾ ਕਿਸੇ ਦੀਆਂ ਗੱਲਾਂ ਦੇ ਵਿੱਚ।
ਉਹ ਮਾਂ ਨੇ ਵੀ ਇਸ ਮਾਂ ਨੇ ਵੀ ਚੱਲ ਜਾਣਾ, ਜ਼ਮੀਨ ਨੇ ਵੀ ਚੱਲ ਜਾਣਾ। ਉਹ ਪੁੱਤ, ਬੁਲਾ ਲਾ ਉਮਰੇ ਫਰੂਕ ਨੂੰ ਦੁਬਈ ਤੇ, ਮੈਂ ਮੇਰੀ ਸਿਹਤ ਬਹੁਤ ਖਰਾਬ ਹੋ ਗਈ ਆ।
ਆਹ ਚਲੇ ਜਾਣਾ ਇੱਥੇ। ਚੁੱਪ ਕਰਿਆ ਕਰ। ਮੈਂ ਜ਼ਮੀਨ ਵੇਚ ਕੇ ਤੇ ਅਸੀਂ ਕਿਸੇ ਬਾਹਰਲੇ ਮੁਲਕ ਚਲ ਜਾਣਾ। ਦੁਬਈ ਤੇ ਅੱਗੇ ਗਿਆ ਵਾ ਨਾ ਉਮਰ ਭਾਈ, ਉਹਨੂੰ ਵੀ ਸੱਦ ਲੈਣਾ ਤੇ ਅਸੀਂ ਦੋਵਾਂ ਨੇ ਅਮਰੀਕਾ ਚਲੇ ਜਾਣਾ। ਦੁਬਈਆਂ 'ਚ ਵੀ ਕੁਛ ਨਹੀਂ ਰੱਖਿਆ ਹੁਣ ਸਭ, ਬਸ ਨਾ ਅਮਰੀਕਾ ਦੇ ਵਿੱਚ ਜਿਹੜਾ ਨਾ ਜਾ ਕੇ ਅਸੀਂ ਕੋਈ ਕੰਮ ਕਰਾਂਗੇ ਤੇ ਆਪਣੀ ਮੁਸਤਕਬਲ ਅੱਛਾ ਬਣਾਵਾਂਗੇ। ਕੁਛ ਨਹੀਂ ਰਿਹਾ ਹੁਣ ਇੱਥੇ, ਵੇਚ ਦੇਣੀ ਹੈ ਜ਼ਮੀਨ ਜ਼ਮੂਨ। ਐਵੇਂ ਨਾ ਮੈਨੂੰ ਰੋਕੀ ਜਾਇਆ ਕਰ, ਤੇਰਾ ਇਹੀ ਆ ਰਹੀ ਸਾਰੀ ਉਮਰ ਆਦਤ ਕਿ ਆਹ ਨਾ ਕਰੋ, ਉਹ ਨਾ ਕਰੋ, ਹਰ ਕੰਮ ਤੋਂ ਹੀ ਸਾਨੂੰ ਰੋਕ ਕੇ ਰੱਖਿਆ। ਹੁਣ ਨਹੀਂ ਅਸੀਂ ਤੇਰੀਆਂ ਗੱਲਾਂ 'ਚ ਆਉਣਾ ਤੇ ਨਾ ਅਸੀਂ ਤੇਰੀ ਮੰਨਣੀ ਹੈ ਕੋਈ। ਚੁੱਪ ਕਰਕੇ ਬੈਠੀ ਰਹਿ ਹੁਣ ਤੂੰ, ਸਮਝ ਆ ਗਈ ਨਾ?
ਉਹ ਉਹ ਪੁੱਤ, ਬੰਦਾ ਲ- ਬੰ- ਇਨਸਾਨ ਦਾ ਪਤਾ ਨਹੀਂ, ਮਾਂ ਦਾ ਪਤਾ ਨਹੀਂ, ਮਾਂ ਕਿਹੜੇ ਵੇਲੇ ਤੁਰ ਜਾਣੀ ਆ। ਮੇਰੇ ਕੋਲੋਂ ਪੁੱਤਾਂ ਦੀ ਜੁਦਾਈ ਨਹੀਂ ਬਰਦਾਸ਼ਤ ਹੁੰਦੀ। ਉਹ ਪੁੱਤ, ਦੁਬਈ ਤੇ ਉਮਰੇ ਫਰੂਕ ਨੂੰ ਵੀ ਮੰਗਵਾ ਲਾ। ਉਹ ਤੂੰ ਕਹਿੰਦਾ ਅਸੀਂ ਅਮਰੀਕਾ ਨੂੰ ਜਾ ਰਹੇ ਆ। ਉਹ ਪੁੱਤ, ਪੁੱਤਾਂ ਦੀ ਜੁਦਾਈ ਨਹੀਂ ਝੱਲ ਹੁੰਦੀ, ਮੇਰਾ ਕੋਈ ਪਤਾ ਨਹੀਂ ਮੈਂ ਕਿਹੜੇ ਵੇਲੇ ਖਤਮ ਹੋ ਜਾਣਾ ਆ। ਤੇ ਪੁੱਤ, ਮੇਰਾ ਕਹਿਣਾ ਮੰਨ ਲਵੋ।
ਉਹ ਮਾਂ, ਹਰ ਟਾਈਮ ਨਸੀਹਤਾਂ ਨਾ ਕਰਿਆ ਕਰ, ਛੱਡ ਦੇ, ਕੁਛ ਨਹੀਂ ਹੁੰਦਾ। ਉਹਨੂੰ ਉੱਥੋਂ ਕੰਮ ਤੋਂ ਬੁਲਾ ਲਵਾਂ, ਆਪ ਮੈਂ ਕੰਮ ਛੱਡ ਕੇ ਤੇਰੇ ਕੋਲ ਬਹਿ ਜਾਵਾਂ। ਪਤਾ ਨਹੀਂ ਸੀ ਕੀ ਕਰਾਉਣਾ ਤੂੰ ਸਾਡੇ ਕੋਲੋਂ, ਸਾਨੂੰ ਕਿਸੇ ਕੁਛ ਕਰਨ ਦੇਣਾ ਕਿ ਨਹੀਂ ਜ਼ਿੰਦਗੀ ਦੇ ਵਿੱਚ ਤੂੰ।
ਉਹ ਪੁੱਤ, ਪੈਸੇ ਨੂੰ ਕੀ ਕਰਨਾ ਆ? ਉਹ ਜਦ ਮਾਂ ਚਲ ਗਈ, ਉਹ ਪੁੱਤ, ਤੁਸੀਂ ਇਸ ਪੈਸੇ ਨੂੰ ਦੇਖ ਦੇਖ ਕੇ ਰੋਣਾ ਆ, ਕਹਿਣਾ ਉਹ ਸਾਡੀ ਮਾਂ ਚਲ ਗਈ।
ਉਹ ਕੁਛ ਨਹੀਂ, ਕਿਤੇ ਨਹੀਂ ਜਾਂਦੀ ਤੂੰ। ਪੈਸਾ ਹੀ ਸਭ ਕੁਛ ਆ, ਪੈਸਾ ਨਹੀਂ ਤਾਂ ਕੁਛ ਵੀ ਨਹੀਂ। ਪੈਸੇ ਨਾਲ ਸਾਰੀਆਂ ਰਿਸ਼ਤੇਦਾਰੀਆਂ, ਸਾਰੇ ਅੰਗ ਸਾਕ ਪੈਸੇ ਦੇ ਸਿਰ ਤੇ ਆ। ਜਿਨ੍ਹਾਂ ਕੋਲ ਪੈਸਾ ਕੋਈ ਨਹੀਂ, ਭਾਵੇਂ ਜਿੱਡੇ ਵੀ ਚੰਗੇ, ਉਹਨਾਂ ਨੂੰ ਪੁੱਛਦਾ ਹੀ ਕੋਈ ਨਹੀਂ, ਸਮਝ ਆਈ ਨਾ? ਪੈਸਾ ਵਾ ਤੇ ਸਭ ਕੁਛ ਆ। ਹਰ ਟਾਈਮ ਤੇਰਾ ਇਹੀ ਹੁੰਦਾ, ਤੂੰ ਵੀ ਆ ਜਾ ਫਲਾਨਿਆ ਵੱਡਿਆ, ਤੂੰ ਆ ਜਾ, ਤੂੰ ਵੀ ਆ ਜਾ ਕੋਲ, ਮੇਰੇ ਕੋਲ ਬਹਿ ਜਾਓ, ਮੇਰੀਆਂ ਸੁਣ ਲਓ। ਪਤਾ ਨਹੀਂ ਕਿਹੜੀਆਂ ਤੂੰ ਸਾਨੂੰ ਸਟੋਰੀਆਂ ਸਟੋ- ਸੁਣਾਉਣੀਆਂ। ਚੱਲ ਉੱਠ, ਤੈਨੂੰ ਘਰ ਛੱਡ ਕੇ ਆਵਾਂ, ਤੂੰ ਮੈਨੂੰ ਨਹੀਂ ਕੁਛ ਵੀ ਕਰਨ ਦੇਣਾ। ਹਰ ਟਾਈਮ ਇਹੀ ਤੇਰੀਆਂ ਨਸੀਹਤਾਂ ਰਹਿੰਦੀਆਂ। ਉੱਠ ਤਾਂ ਖੜੀ ਹੋ, ਇੱਥੇ ਖਲੋ, ਮੈਂ ਲੈ ਕੇ ਆਉਣਾ ਮੋਟਰਸਾਈਕਲ ਤੇ ਬਿਠਾ ਕੇ ਖੜਦਾ ਤੈਨੂੰ ਨਾਲ।
ਚੱਲ ਆ ਬਹਿ ਪਿੱਛੇ, ਛੱਡ ਕੇ ਆਵਾਂ ਤੈਨੂੰ ਘਰ। ਤੂੰ ਹਰ ਟਾਈਮ ਮੈਨੂੰ ਚੰਗਾ ਸਤਾਉਣਾ ਲਿਆ। ਚੱਲ ਬਹਿ, ਜਲਦੀ ਕਰ, ਛੱਡ ਕੇ ਆਵਾਂ ਤੈਨੂੰ, ਫਿਰ ਆ ਜਾਣਾ ਦੋਸਤਾਂ ਨੇ ਮੇਰੇ।
ਵਾਲੇਕੁਮ।
ਵਾਲੇਕੁਮ ਸਲਾਮ।
ਕਿਹਨੂੰ ਕਹਿਣ ਡਿਆ ਬਹਿ ਜਾ? ਕੀ ਹੋਇਆ?
ਭਾਈ, ਤੁਸੀਂ ਕਦੋਂ ਆਏ?
ਮੈਂ ਹੁਣੇ ਹੀ ਆਇਆ। ਮੈਂ ਕੀ ਗੱਲ ਕੱਲਾ ਹੀ ਗੱਲਾਂ ਕਰੀ ਜਾਣ ਡਿਆ, ਐਡੀ ਐਡੀ ਦੂਰ ਤੇਰੀ ਆਵਾਜ਼ ਜਾਣ ਡਈ, ਖੈਰ?
ਉਹ ਅੰਮੀ ਜੀ ਇੱਥੇ ਖੜੀ ਸੀ। ਅੰਮੀ।
ਉਹ ਭਾਈ, ਅੰਮੀ ਤਾਂ ਅੱਲਾਹ ਤਾਲਾ ਨੂੰ ਪਿਆਰੀ ਹੋ ਗਈ, ਕੀ ਹੋਇਆ?
ਭਾਜੀ, ਹੁਣ ਮੈਂ ਗੱਲਾਂ ਕਰਦਾ ਰਿਹਾ, ਅੰਮੀ ਉਸੇ ਤਰ੍ਹਾਂ ਮੇਰੇ ਨਾਲ ਗੱਲਾਂ ਕਰਨ ਡਈ ਸੀ, ਸਾਰੀ ਗੱਲਬਾਤ ਹੋ ਰਹੀ ਸੀ ਅੰਮੀ ਦੇ ਨਾਲ।
ਉਹ ਸਦਾਈ ਹੋ ਗਿਆ, ਮਾਂ ਜੀ ਤੇ ਛੇ ਮਹੀਨੇ ਹੋ ਗਏ ਅੱਲਾਹ ਨੂੰ ਪਿਆਰੀ ਹੋ ਗਈ, ਪਾਗਲਾ।
ਭਾਜੀ, ਇੱਕ ਗੱਲ ਦੱਸਾਂ?
ਹਾਂ।
ਆਪਾਂ ਜ਼ਮੀਨ ਨਹੀਂ ਵੇਚਣੀ। ਮਾਂ ਦਾ ਸ਼ੌਕ ਸੀ ਨਾ ਵੀ ਜ਼ਮੀਨ ਨਾ ਵੇਚੋ, ਹੁਣ ਜ਼ਮੀਨ ਨਹੀਂ ਵੇਚਣੀ ਬਿਲਕੁਲ। ਆਪਣਾ ਵਾਹੀ ਕਰਾਂਗੇ, ਬੀਜੀ ਕਰਾਂਗੇ। ਜਿਹੜੇ
ਕਿਹੜੀ ਇੱਕਦਮ ਤੇਰੇ ਜ਼ਿਹਨ 'ਚ ਗੱਲ ਆ ਗਈ? ਤੂੰ ਹੀ ਤਾਂ ਮੈਨੂੰ ਮੁਤਮਿਨ ਕਰਦਾ ਸੀਗਾ ਕਿ ਭਾਈ ਆਓ ਜ਼ਮੀਨ ਵੇਚੀਏ, ਭਾਈ ਜ਼ਮੀਨ ਵੇਚ ਕੇ ਮੈਂ ਵੀ ਜਾਣਾ, ਤੂੰ ਵੀ ਜਾਣਾ, ਕੋਈ ਕਾਰੋਬਾਰ ਕਰਾਂਗੇ। ਦੋ ਚਾਰ ਸਾਲ ਇਹੀ ਅਮਰੀਕਾ ਲਾਏ ਹੁੰਦੇ ਤਾਂ ਸਾਡਾ ਕੁਝ ਬਣਿਆ ਹੁੰਦਾ। ਹੁਣ ਤੂੰ ਹੀ ਆ ਕੇ ਕਹਿੰਦਾ ਵੇਚਣੀ ਨਹੀਂ। ਕੀ ਗੱਲ ਅੰਮੀ ਨੇ ਕਹਿਤੀ ਐਸੀ ਤੈਨੂੰ?
ਭਾਈ, ਅੰਮੀ ਬਿਲਕੁਲ ਹਕੀਕੀ ਜਿੱਦਾਂ ਮਾਂ ਮੇਰੇ ਕੋਲ ਆ ਕੇ ਬਹਿੰਦੀ ਨੇ, ਇੱਕ ਤੇ ਬੰਦੇ ਨੂੰ ਖਿਆਲ ਹੁੰਦਾ ਜਾਂ ਬੰਦੇ ਨੂੰ ਇੱਕ ਵਹਿਮ ਜਿਹਾ ਪੈ ਜਾਂਦਾ, ਨਹੀਂ, ਬਿਲਕੁਲ ਇੰਜ ਹੀ ਰੀਅਲ, ਜਿਵੇਂ ਮੇਰੇ ਕੋਲ ਮਾਂ ਆ ਕੇ ਬੈਠੀ, ਉਸੇ ਤਰ੍ਹਾਂ ਮਾਂ ਮੈਨੂੰ ਸਮਝਾ ਰਹੀ। ਮੇਰਾ ਖੋਤਾ ਦਿਮਾਗ, ਮੈਂ ਫੇਰ ਉਸੇ ਤਰ੍ਹਾਂ ਹੀ ਮਾਂ ਨਾਲ ਝਗੜਨ ਡਿਆ ਜਿਵੇਂ ਅੱਗੇ ਝਗੜਾ ਕਰਦਾ ਹੁੰਦਾ ਸੀ ਨਾ ਕਿ ਮਾਂ ਤੈਨੂੰ ਕੀ ਪਤਾ ਲੱਗਦਾ। ਤੇ ਮੈਨੂੰ ਹੁਣ ਸੋਚ ਆਈ ਹੈ ਜਦੋਂ ਦੇਖਿਆ ਕਿ ਮਾਂ ਤੇ ਮੇਰੇ ਕੋਲ ਹੈ ਹੀ ਨਹੀਂ, ਤੇ ਮਾਂ ਹਾਲੇ ਵੀ ਉਸੇ ਤਰ੍ਹਾਂ ਹੀ ਮੈਨੂੰ ਸਮਝਾਉਣ ਡਈ ਹੈ ਤੇ ਇਸੇ ਤਰ੍ਹਾਂ ਹੀ ਫਿਕਰਮੰਦ ਤੁਹਾਡੇ ਬਾਰੇ ਚ ਵੀ ਤੇ ਮੇਰੇ ਬਾਰੇ ਚ। ਕਹਿੰਦੀ ਸੀ ਮੇਰੇ ਪੁੱਤ ਨੂੰ ਬੁਲਾ ਲਓ, ਹਾਲਾਂਕਿ ਸਾਲ ਹੋ ਗਿਆ ਉਦੋਂ ਦੇ ਹੀ ਤੁਸੀਂ ਆਏ ਨਹੀਂ ਨਾ ਗਏ, ਲੇਕਿਨ ਮਾਂ ਨੂੰ ਉਸੇ ਤਰ੍ਹਾਂ ਹੀ ਵੀ ਉਹਨੂੰ ਵੀ ਬੁਲਾ ਲਾ ਤੇ ਮੇਰੇ ਕੋਲ ਰਵੋ। ਕਾਸ਼ ਆਪਾਂ ਮਾਂ ਦੇ ਕੋਲ ਬੈਠੇ ਹੁੰਦੇ ਉਦੋਂ ਤੇ ਆ ਟੈਨਸ਼ਨ ਨਾ ਹੁੰਦੀ ਹੁਣ।
ਯਾਰ ਸੱਚੀ ਦੱਸਾਂ, ਮੈਨੂੰ ਵੀ ਨਾ ਉੱਥੇ ਮਾਂ ਜੀ ਦੀ ਬੜੀ ਯਾਦ ਆਉਂਦੀ ਹੁੰਦੀ ਸੀ ਤੇ ਮੈਂ ਕਹਿੰਦਾ ਸੀਗਾ ਮਹੀਨਾ ਹੋਰ ਲਾ ਲੈਣਾ, ਦੋ ਮਹੀਨੇ ਲਾ ਲੈਣਾ, ਚਲੋ ਚਾਰ ਪੈਸੇ ਬਣਾ ਲੈਣਾ।
ਹਾਏ ਹਾਏ।
ਔਰ ਥੋੜੀ ਦੇਰ ਹੀ ਮਾਂ ਦੇ ਕੋਲ ਰਿਹਾ ਤੇ ਮਾਂ ਟੁਰ ਗਈ। ਗੱਲ ਵੀ ਤੇਰੀ ਸਹੀ ਆ, ਪੈਸੇ ਦੇ ਚੱਕਰ ਦੇ ਵਿੱਚ ਯਾਰ ਮਾਂ ਗਵਾ ਦਿੱਤੀ। ਮਾਂ ਕਹਿੰਦੀ ਹੁੰਦੀ ਸੀ, ਪੁੱਤ ਇਹ ਜ਼ਮੀਨ ਹੀ ਮਾਂ ਹੁੰਦੀ ਆ। ਇੱਕ ਮਾਂ ਤੇ ਟੁਰ ਗਈ, ਹੁਣ ਇਸ ਮਾਂ ਦੀ ਆਪਾਂ ਹਿਫਾਜ਼ਤ ਕਰਦੇ ਆਂ, ਮਿਹਨਤ ਕਰਾਂਗੇ ਤੇ ਇਨਸ਼ਾਅੱਲਾ ਆਪਾਂ ਜ਼ਮੀਨ ਨਹੀਂ ਵੇਚਣੀ ਹੈਗੀ।
ਹਾਏ ਹਾਏ, ਬਿਲਕੁਲ ਮਾਂ। ਹਾਂਜੀ, ਇਨਸ਼ਾਅੱਲਾ। ਬਿਲਕੁਲ ਜੀ।
ਤੇ ਬਾਕੀ ਸਾਰੇ ਦੋਸਤਾਂ ਨੂੰ ਵੀ ਇਹੀ ਕਵਾਂਗੇ ਯਾਰ, ਮਾਵਾਂ ਦੀ ਕਦਰ ਕਰੋ। ਤੇ ਬਲਕਿ ਮਾਂ ਜੀ ਨੂੰ ਲੈ ਕੇ ਆਨੇ ਆ।
ਬਿਲਕੁਲ। ਹਾਂਜੀ, ਮਾਂ ਜੀ ਨੂੰ ਲਿਆਉਂਦੇ।
ਅੰਮੀ ਜੀ ਆ ਜਾਓ। ਕੋਈ ਨਹੀਂ, ਕੋਈ ਨਹੀਂ,
ਹਾਂ, ਆਵਾਜ਼ ਆਏਗੀ। ਮੈਂ ਅੰਮੀ ਨੂੰ ਲਾ ਦਈਏ।
ਕੋਈ ਨਹੀਂ, ਖੈਰ।
ਹੂੰ।
ਨਹੀਂ ਨਹੀਂ, ਕੋਈ ਨਹੀਂ, ਤੁਹਾਡੇ ਕੋਲ ਹੈ।
ਤੇ ਹਾਂਜੀ, ਇਹ
ਇਦਾਂ ਹੀ ਮੋਟਰਸਾਈਕਲ ਅੱਗੇ ਰਹੇ। ਉਰੇ ਨੂੰ ਹੋ ਜਾ, ਉਰੇ ਨੂੰ, ਉਰੇ ਨੂੰ, ਇਹ ਇੱਥੇ। ਚਲੋ।
ਲਓ ਜੀ ਦੋਸਤੋ, ਇਹ ਸਾਡਾ ਸਿਰਫ ਇੱਕ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਕਿ Maa di kadar ਕਰੋ। ਜਿਹੜੇ ਦੋਸਤ ਬਾਹਰ ਗਏ ਆ ਮੁਲਕ ਤੋਂ ਬਾਹਰ ਪੈਸੇ ਦੇ ਚੱਕਰ ਦੇ ਵਿੱਚ, ਆਪਣੇ ਮਾਂ ਪਿਓ ਦਾ ਖਿਆਲ ਕਰੋ।
ਹਾਂਜੀ,
ਮਾਂ ਪਿਓ ਟੁਰ ਗਏ, ਸਾਰਾ ਨਿਜ਼ਾਮ ਖਤਮ ਆ। ਇਹਨਾਂ ਦੇ ਨਾਲ ਹੀ ਬਹਾਰਾਂ ਸਾਡੀਆਂ।
ਬਿਲਕੁਲ। ਹਰ ਹਾਂਜੀ,
ਅੰਮੀ ਜੀ, ਅਹ ਕੀ ਮੈਸੇਜ ਦੇਣਾ ਚਾਹੋਗੇ ਆਪਣੇ ਧੀਆਂ ਪੁੱਤਰਾਂ ਨੂੰ?
ਜ਼ਮੀਨਾਂ ਵੇਚ ਕੇ ਤੁਸੀਂ ਪਰਦੇਸ ਵਿੱਚ ਨਾ ਜਾਵੋ, ਆਪਣੇ ਮੁਲਕ ਵਿੱਚ ਰਵੋ, ਆਪਣੀਆਂ ਮਾਵਾਂ ਦੇ ਕੋਲ ਆਪਣੇ ਘਰ ਰਵੋ।
ਹੂੰ।
ਰਿਜ਼ਕ ਜਿਹੜਾ ਪੱਥਰ 'ਚ ਕੀੜਾ, ਉਹ ਵੀ ਅੱਲਾਹ ਤਾਲਾ ਦੇਈ ਜਾਂਦਾ ਆ। ਤੇ ਬਰਾਏ ਮਿਹਰਬਾਨੀ ਕਰਕੇ ਮੇਰੇ ਬੱਚਿਓ, ਮਾਵਾਂ ਦਾ ਖਿਆਲ ਰੱਖੋ।
ਹੂੰ।
ਮਾਵਾਂ ਏਦਾਂ ਚੱਲ ਜਾਂਦੀਆਂ ਇੱਕ ਮਿੰਟ ਚ ਆਉਂਦੀ ਆ ਕੇ। ਜਿਨ੍ਹਾਂ ਦੀਆਂ ਮਾਵਾਂ ਜੀਂਦੀਆਂ ਆ, ਆਪਣੀਆਂ ਮਾਵਾਂ ਦੇ ਗਲੇ ਲੱਗੋ ਤੇ ਜੰਨਤ ਖਰੀਦੋ ਕਿ ਮਾਵਾਂ ਐਸੀ ਚੀਜ਼ ਹੁੰਦੀ ਆ। ਤੁਸੀਂ ਜਿਹੜੇ ਜਾਣਾ ਆ, ਜਿਨ੍ਹਾਂ ਨੇ ਆਪਣਾ ਸਭ ਕੁਝ ਬਰਬਾਦ ਕਰਕੇ, ਉਹ ਵੀ ਨਾ ਜਾਵੋ।
ਹਾਂ, ਜਾਇਦਾਦ ਬਣੀ ਨਾ ਵੇਚੋ। ਜੇ ਰੱਬ ਸਬੱਬ ਲਾ ਦੇਵੇ ਤੁਹਾਡਾ ਉਂਝ ਤੇ ਫਿਰ ਤੁਸੀਂ ਜਾ ਸਕਦੇ ਆ, ਲੇਕਿਨ ਮਾਂ ਬਾਪ ਨੂੰ ਰਾਜ਼ੀ ਕਰਕੇ, ਤੰਗ ਕਰਕੇ ਨਹੀਂ।
ਹਾਂ, ਤੇ।
ਤੇ RJ Umar Gujjar ਚੈਨਲ ਹੈ ਸਾਡਾ, ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਬਹੁਤ ਸ਼ੁਕਰੀਆ ਜੀ, ਦੁਆਵਾਂ 'ਚ ਯਾਦ ਰੱਖਿਓ। ਅੱਲਾਹ ਹਾਫਿਜ਼।